Capital Finance Broadway ਪਾਪਾਕੁਰਾ ਅਸੀਂ ਪਹੁੰਚੇ ਹਾਂ। ਆਓ ਫਿਰ ਉਹਨਾਂ ਨਾਲ ਕਰਦੇ ਹਾਂ ਗੱਲ, ਦੇਖੀਏ ਕਿੱਦਾਂ ਬਹਿੰਦੇ ਨੇ, ਕਿੱਦਾਂ ਕਹਿੰਦੇ ਨੇ ਤੇ ਕਿੱਦਾਂ ਸਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਉਰਾ, ਨਮਸਕਾਰ, ਆਦਾਬ ਐਂਡ ਹੈਲੋ। ਤੁਹਾਡੀ ਆਰਥਿਕ ਆਜ਼ਾਦੀ ਦੀ ਜਦੋਂ ਗੱਲ ਚੱਲਦੀ ਹੈ ਤੇ ਆਪਾਂ ਆਪਣੇ ਉਹਨਾਂ ਮਿੱਤਰਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਤੁਹਾਡੇ ਸਾਹ ਸੁਖਾਲੇ ਕਰਨੇ ਆ। ਇਸ ਮੁਲਕ ਦੇ ਵਿੱਚ ਪ੍ਰਵਾਸੀ ਹੋਣਾ ਕਿਸੇ ਦਾ ਸ਼ੌਕ, ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਪਰ ਅੱਗੋਂ ਜਿਹੜੇ ਆਰਥਿਕ ਫੈਸਲੇ ਲੈਣੇ ਉਹਦੇ ਵਿੱਚ ਮਾਨ ਅਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਤੁਹਾਡੇ ਨਾਲ ਅੰਗ ਸੰਗ ਖੜੇ ਹੁੰਦੇ ਆ। Capital Finance Broadway ਪਾਪਾਕੁਰਾ ਅਸੀਂ ਪਹੁੰਚੇ ਹਾਂ। ਆਓ ਫਿਰ ਉਹਨਾਂ ਨਾਲ ਕਰਦੇ ਹਾਂ ਗੱਲ, ਦੇਖੀਏ ਕਿੱਦਾਂ ਬਹਿੰਦੇ ਨੇ, ਕਿੱਦਾਂ ਕਹਿੰਦੇ ਨੇ ਤੇ ਕਿੱਦਾਂ ਸਹਿੰਦੇ ਨੇ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਜੀ?
ਵਾਹ ਜੀ ਵਾਹ, ਕਿਆ ਬਾਤ ਆ, ਬਹੁਤ ਸੋਹਣੇ ਲੱਗ ਰਹੇ ਆ।
ਆ ਜਾਓ ਜੀ ਆਇਆਂ ਨੂੰ।
ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ ਤੁਹਾਡਾ? ਠੀਕ ਠਾਕ ਹੋ? ਸੌਰੀ, ਜਿਹੜੇ ਪੰਜਾਬੀ ਨਹੀਂ ਸਮਝਦੇ ਉਹਨਾਂ ਨੂੰ ਕਿਉਰਾ ਨਮਸਕਾਰ।
ਪੰਜਾਬੀ ਇੱਕ ਹੀ ਬੰਦਾ ਨਹੀਂ ਸਮਝਦਾ, that's Jain.
Oh, ਅੱਛਾ, hello, how are you? Good, good to see you.
He's also learning few words.
Oh, good, good.
Yes.
I hope all the good words.
<laughs> You know how it starts.
ਹੋਰ ਕਿੱਦਾਂ?
ਤੁਸੀਂ
ਬਹੁਤ ਵਧੀਆ ਲੱਗਾ ਯਾਰ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਦੇਖ ਕੇ। ਤੇ ਸਾਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਸ਼ਾਇਦ ਮਾਨ ਉਦਾਂ ਹੀ ਗੋਲ-ਮੋਲ ਗੱਲਾਂ ਕਰਕੇ ਕਹਿੰਦੇ ਵੀ ਸਾਡੀ ਟੀਮ 'ਚ ਇੰਨੇ ਬੰਦੇ ਆ, ਹਨਾ, ਵੀ ਸਾਰੇ ਬੰਦੇ ਬੜੇ ਕਾਬਲ ਆ, ਬਹੁਤ ਲਿਆਕਤ ਵਾਲੇ ਆ, ਬਹੁਤ ਤਲੀਮ ਵਾਲੇ ਆ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਬਕਾਇਦਾ ਪਤਾ ਲੱਗਦਾ ਕਿ ਤੁਸੀਂ ਸਾਰੇ ਬਹੁਤ ਮਿਹਨਤੀ ਆ, ਬਹੁਤ ਤਜਰਬੇ ਵਾਲੇ ਆ। ਵੱਡੀ ਗੱਲ ਹੈ ਕਿ ਜਿਹੜੇ ਤਜਰਬੇ ਵਾਲੇ ਨਹੀਂ ਹੈਗੇ ਹੌਲੀ ਹੌਲੀ ਸਿੱਖ ਰਹੇ ਆ। ਹਾਂਜੀ, ਸੋ ਇਹਦੇ ਸਫ਼ਰ ਜਾਰੀ ਰਹਿਣਾ ਚਾਹੀਦਾ। ਉਹ ਵੱਡੇ ਸਾਰੇ ਵਾਈਟ ਬੋਰਡ ਤੇ ਕੀ ਕੁਝ ਲਿਖਿਆ ਜੀ?
ਉਹ ਜੀ ਬਸ ਸਵੇਰ ਦੀ ਜਿਹੜੀ ਮੀਟਿੰਗ ਹੁੰਦੀ ਆ, ਠੀਕ ਹੈ, ਨੰਬਰ ਕਰਨੇ ਹੁੰਦੇ ਆ ਕਿ ਕਿਸ ਦਾ ਲੋਨ ਕਰਨਾ, ਕਿਹਦਾ ਰੀਫਿਕਸ ਕਰਨਾ, ਠੀਕ ਨਹੀਂ, ਤੇ ਕਿਹੜੇ ਕਸਟਮਰ ਨੂੰ ਅੱਜ ਕਾਲ ਕਰਨੀ ਹੈ।
ਅੱਛਾ ਅੱਛਾ, ਗੁੱਡ,
ਤੇ ਸਵੇਰੇ ਜਿਹੜਾ ਐਕਸ਼ਨ ਪਲਾਨ ਹੁੰਦਾ ਤੇ ਉਹ ਬੋਰਡ ਤੇ ਲਿਖ ਲਈਦਾ ਕਿ ਸ਼ਾਮ ਤੱਕ ਸਾਰੇ ਟਾਸਕ ਹੋ ਗਈਆਂ ਕਿ ਨਹੀਂ ਹੋਈਆਂ।
ਕਿਆ ਬਾਤ ਆ।
ਹਾਂਜੀ,
ਜਿਹੜਾ ਕੋਈ ਮੇਰੇ ਵਰਗਾ ਉਦਾਂ ਦਾ ਹੁੰਦਾ ਬੰਦਾ ਜਿਹੜਾ ਬਹਾਨੇ ਲਾਉਂਦਾ, ਉਹਨੂੰ ਫਿਰ ਕੀ ਕਹਿੰਦੇ ਆ?
ਉਹ ਬਹਾਨੇ ਲਾਉਂਦੇ ਆ ਤਾਂ ਫਿਰ ਦੁਬਾਰਾ ਦੁਬਾਰਾ ਫੋਨ ਕਰਨਾ ਪੈਂਦਾ ਜੀ, ਫੋਲੋ ਅਪ ਜ਼ਿਆਦਾ ਕਰਨਾ ਪੈਂਦਾ, ਹੋਰ ਨਹੀਂ ਕੁਛ ਕਰ ਸਕਦੇ।
ਹਾਂ, ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਮਾਹੌਲ ਲੱਗਦਾ ਇੱਥੇ ਆਫਿਸ ਜਦੋਂ ਵੀ ਆਉਂਦੇ ਤੁਸੀਂ? ਚਾਹ ਬਿਸਕੁਟ ਟਾਈਮ ਨਾਲ ਮਿਲ ਜਾਂਦੇ ਆ?
ਬਹੁਤ ਫਰੈਂਡਲੀ ਫਰੈਂਡਲੀ ਮਾਹੌਲ ਆ, fun.
Friendly ਆ, good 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 Good.
Yeah, we working and having fun too.
ਨਾਲ ਕੰਮ ਵੀ ਕਰਦੇ ਆ ਨਾ।
ਹਾਂਜੀ,
ਆ ਕੀ ਕੀ ਨਾਂ ਨੇ ਜੀ ਤੁਹਾਡੇ, ਜੇ ਤੁਸੀਂ ਮਾਈਂਡ ਨਹੀਂ ਕਰਦੇ?
ਉੱਥੋਂ ਸਟਾਰਟ ਹੋ ਜਾਓ ਭਾਜੀ।
ਹਾਂਜੀ, ਅਭਿਸ਼ੇਕ,
ਅਭਿਸ਼ੇਕ।
ਹੈ
ਅਮਿਤਾਭ ਬੱਚਨ ਨਾਲ ਲਾਗੇ ਦਾ ਰਿਸ਼ਤਾ। ਠੀਕ ਹੈ ਜੀ। ਤੁਹਾਡਾ?
ਗਗਨਦੀਪ।
ਗਗਨਦੀਪ, ਠੀਕ ਹੈ।
ਅਭਿਸ਼ੇਕ ਹੈ ਯੂਪੀ ਤੋਂ, ਐਕਸ ਬੈਂਕਰ, ਠੀਕ ਹੈ, ਘਰ ਦੀ ਪੰਜਾਬੀ ਹੈ।
ਅੱਛਾ, ਤਮੰਚੇ ਪੇ ਡਿਸਕੋ।
ਹਾਂ ਆ ਸੌਖਾ ਮਿਲ ਜਾਂਦਾ ਹੈ। ਬਹੁਤ ਵਧੀਆ। ਗਗਨਦੀਪ, ਤੁਸੀਂ ਕਿੱਥੋਂ ਆ?
ਮੈਂ ਲੁਧਿਆਣੇ ਤੋਂ ਜੀ, ਪੰਜਾਬ।
ਲੁਧਿਆਣਾ।
ਹਾਂਜੀ।
ਤੁਸੀਂ?
ਮੈਂ ਮਣੀ ਜੀ, ਮੋਗੇ ਤੋਂ।
ਅੱਛਾ ਜੀ, ਕਿਆ ਬਾਤਾਂ, ਕਿਆ ਬਾਤਾਂ।
ਮੋਗੇ ਵਾਲੇ
ਹਾਂਜੀ, ਤੁਸੀਂ?
ਤੇਜਪਾਲ ਜੀ, ਸੰਗਰੂਰ ਤੋਂ।
ਸੰਗਰੂਰ ਤੋਂ, ਠੀਕ ਹੈ ਜੀ। ਪਰ ਤੁਹਾਡਾ ਕਸੂਰ ਕੋਈ ਨਹੀਂ। ਤੁਸੀਂ ਜੀ?
ਮੈਂ ਈਸ਼ੂ, ਪਟਿਆਲੇ ਤੋਂ।
ਇੰਸ਼ੀ?
Issue, issue.
ਪਟਿਆਲੇ ਤੋਂ।
ਇੰਸ਼ੂ।
Issue.
Issue, issue.
I S H U, Ishu. ਤੇ ਤੁਸੀਂ ਜੀ?
ਮੈਂ ਹਰਲੀਨ, ਅੰਮ੍ਰਿਤਸਰ।
ਹਰਲੀਨ, ਬੜਾ ਸਾਡਾ ਇਲਾਕਾ। ਠੀਕ ਹੈ ਜੀ। ਤੁਸੀਂ ਜੀ?
ਜੈ ਫਰੋਮ ਚੰਡੀਗੜ੍ਹ।
ਚੰਡੀਗੜ੍ਹ।
ਚੰਡੀਗੜ੍ਹ ਤੋਂ।
ਕੈਪੀਟਲ ਸਿਟੀ ਹੈ।
ਹਾਂਜੀ।
I forgot your name.
Jai from Philippines.
From?
Philippines.
ਵਾਹ, ਕੀ ਬਾਤ ਹੈ। ਤੁਹਾਨੂੰ ਕੋਈ ਨਹੀਂ ਜਾਣਦਾ ਕਿਉਂਕਿ ਆ ਚੁੱਕੇ ਨਾ।
ਓਕੇ, ਚਲੋ ਠੀਕ ਹੈ ਫਿਰ, ਮੈਂ ਰਹਿਣ ਦੇਣੀ।
ਸ਼ਰਨ ਹੈ ਨਾ?
ਹਾਂਜੀ।
Very good.
ਲੁਧਿਆਣੇ ਤੋਂ, ਹਾਂਜੀ।
ਠੀਕ ਹੈ। ਤੁਸੀਂ ਗੁੱਡੂ?
ਮੈਂ ਸੁਲੇਖਾ, ਖੰਨੇ ਤੋਂ।
ਹਾਂਜੀ?
ਖੰਨਾ ਤੋਂ।
ਖੰਨਾ। ਖੰਨਿਓਂ ਕਰਾ ਕੇ ਮੁੱਛ ਕੁੰਡੀ ਗੋਰੀਏ। ਠੀਕ ਹੈ ਜੀ। ਤੁਸੀਂ?
ਮੈਂ ਰਵਿੰਦਰ, ਜਲੰਧਰ ਤੋਂ।
ਉਹ ਕਿਆ ਬਾਤ ਆ, ਰਾਈਮ ਬਹੁਤ ਕਰਦਾ ਰਵਿੰਦਰ ਤੇ ਜਲੰਧਰ। ਤੁਸੀਂ ਜੀ?
ਨਾਂ ਕੀ ਹੈ ਤੁਹਾਡਾ?
ਚੰਡੀਗੜ੍ਹੀਆ ਲੇਟ ਨਹੀਂ ਹੁੰਦੇ ਹੁੰਦੇ ਵੈਸੇ। ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦਾ। ਨਹੀਂ ਨਹੀਂ, ਬਹੁਤ ਚੰਗਾ ਲੱਗਾ, ਚੰਗਾ ਲੱਗਾ। ਆ ਵੱਡੀ ਗੱਲ ਇਹ ਹੁੰਦੀ ਹੈ ਵੀ ਇਹ ਨਹੀਂ ਹੈ ਵੀ ਤੁਸੀਂ ਕਿਹੜੇ ਪ੍ਰੋਫੈਸ਼ਨ ਦੇ ਵਿੱਚ ਹੋ। ਜਿਹੜੀ ਪਹਿਲਾਂ ਮੁੰਡੇ ਨੇ ਗੱਲ ਕਹੀ ਨਾ ਚੰਡੀਗੜ੍ਹੀਏ ਨੇ ਵੀ ਜੌਬ ਦੇ ਨਾਲ ਫਨ ਵੀ ਹੋਣਾ ਚਾਹੀਦਾ, ਲਰਨਿੰਗ ਤਾਂ ਚਲੋ ਹੁੰਦੀ ਹੀ ਆ। ਚਾਹੇ ਮੈਂ ਜਿਹੜੇ ਕਿੱਤੇ 'ਚ ਆ, ਮੈਂ ਮਕੈਨੀਕਲ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਹੋਈ ਆ, ਪਰ ਮੈਂ ਜਿਹੜੇ ਕਿੱਤੇ ਨੂੰ ਵੱਧ ਇੰਜੋਏ ਕਰਦਾ ਉਹ ਬਰੋਡਕਾਸਟਿੰਗ ਦਾ। ਭਾਵੇਂ ਕਿ ਮੈਂ ਹੋਰ ਕਿੱਤਿਆਂ ਵਿੱਚ ਵੀ ਮੁਲਵਸ ਹਾਂ, ਪਰ ਮੈਨੂੰ ਸਭ ਤੋਂ ਵੱਧ ਆਨੰਦ ਇਸ ਚੀਜ਼ 'ਚ ਆਉਂਦਾ ਵੀ ਤੁਸੀਂ ਲੋਕਾਂ ਨੂੰ ਮਿਲਦੇ ਆ, ਉਹਨਾਂ ਤੋਂ ਸਿੱਖਦੇ ਆ ਬਹੁਤ ਕੁਛ। ਇਹ 'ਚ ਉਮਰ ਦਾ ਕੋਈ ਰੌਲਾ ਨਹੀਂ ਹੈਗਾ। ਮੇਰੀ ਉਮਰ ਬਵੰਜਾ ਸਾਲ ਆ, ਪਰ ਮੈਨੂੰ ਬਹੁਤ ਉਮੀਦ ਆ ਵੀ ਮੈਂ ਅੱਜ ਤੁਹਾਡੇ ਤੋਂ ਕਿੰਨਾ ਕੁਛ ਸਿੱਖ ਕੇ ਜਾਊਂਗਾ, ਹੈ ਨਾ? ਸੋ ਤੁਸੀਂ ਆਪਣਾ ਆਪਣਾ ਕੰਮ ਕਰੀ ਜਾਓ, ਆਪਾਂ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਚੁੰਡੀ ਵੱਢੀ ਜਾਣੀ ਤੁਹਾਨੂੰ।
ਨਹੀਂ ਭਾਈ, ਦੇਖੋ, ਆਪਾਂ ਓਪਨ ਪਲਾਨ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ।
ਇੱਕੋ ਫਲੋਰ ਤੇ ਸਾਰੇ ਕੰਮ ਕਰਦੇ ਆ, ਕੋਈ ਹਾਇਰਾਰਕੀ ਸਿਸਟਮ ਆਪਣਾ ਨਹੀਂਗਾ।
ਅੱਛਾ, ਸ਼ੁਰੂ ਤੋਂ ਹੀ ਇਦਾਂ ਹੈ?
ਹਾਂਜੀ, ਸਾਰੇ ਉਹ ਆਪਾਂ ਕਨਸੈਪਟ ਹੀ ਰੱਖਿਆ, ਕੋਈ ਆਫਿਸ ਵਾਲਾ ਹਿਸਾਬ ਨਹੀਂਗਾ, ਠੀਕ ਹੈ? ਸਭ ਨੇ ਸੇਮ ਫਲੋਰ ਤੇ ਬਹਿ ਕੇ, ਠੀਕ ਹੈ, ਕੰਮ ਕਰਨਾ ਇੱਕੋ ਜਗ੍ਹਾ ਤੇ।
ਬਹੁਤ ਵਧੀਆ।
ਹਾਂਜੀ।